ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੈ ਕਿ ਸਰਕਾਰ ਨੇ ਫ੍ਰੀ ਦਸ ਲੱਖ ਤੱਕ ਦਾ ਇਲਾਜ ਵਾਲਾ ਜਿਹੜਾ ਕਾਰਡ ਹੈ ਉਹਨੂੰ ਹਰੀ ਝੰਡੀ ਦਿੱਤੀ ਹੈ। ਦਸ ਲੱਖ ਤੱਕ ਦਾ ਫ੍ਰੀ ਇਲਾਜ ਪੰਜਾਬ ਦੇ ਹਰੇਕ ਘਰ ਵਾਸਤੇ ਜਿਹੜੀ ਸਕੀਮ ਸਰਕਾਰ ਲੈ ਕੇ ਆ ਰਹੀ ਹੈ। ਪਿਛਲੇ ਸਮੇਂ ਤੋਂ ਕਾਫੀ ਇਹਦੇ ਤੇ ਚਰਚਾ ਚੱਲੀ ਸੀ, ਹੁਣ ਇਹਨੂੰ ਹਰੀ ਝੰਡੀ ਮਿਲ ਗਈ ਹੈ। ਇਸ ਸਕੀਮ ਦਾ ਨਾਮ ਆ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇੱਕ ਹੈਲਥ ਕਾਰਡ ਹੈ। ਭਗਵੰਤ ਮਾਨ ਸਰਕਾਰ ਨੇ ਇਸ ਸਕੀਮ ਨੂੰ ਲਾਗੂ ਕਰ ਦਿੱਤਾ ਹੈ ਤੇ ਕੁਝ ਹੀ ਥੋੜੇ ਸਮੇਂ ਦੇ ਵਿੱਚ, ਇੱਕ ਦੋ ਮਹੀਨਿਆਂ ਦੇ ਵਿੱਚ ਤਕਰੀਬਨ ਪੰਜਾਬ ਦੇ ਵਿੱਚ ਕਾਰਡ ਬਣਨ ਲੱਗ ਜਾਣਗੇ। ਤੇ ਇਹ ਕਿਵੇਂ ਬਣਨਗੇ, ਕਿਹਦੇ ਬਣਨਗੇ, ਆਓ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਆਯੁਸ਼ਮਾਨ ਕਾਰਡ ਵਾਲੀ ਸਕੀਮ ਚੱਲਦੀ ਸੀ, ਜੋ ਭਾਰਤ ਸਰਕਾਰ ਵੱਲੋਂ ਸਕੀਮ ਚਲਾਈ ਗਈ ਸੀ, ਉਹਦੇ ਵਿੱਚ ਪੰਜ ਲੱਖ ਤੱਕ ਦਾ ਇਲਾਜ ਹੁੰਦਾ ਸੀ। ਉਹਦੇ ਵਿੱਚ ਕਾਫੀ ਦਿੱਕਤਾਂ ਆਈਆਂ, ਇਨਕਮ ਵਗੈਰਾ ਦੇਖੀ ਜਾਂਦੀ ਸੀ ਜਿਹਦਾ ਬਣਨਾ ਸੀ ਕਾਰਡ, ਕਿੰਨੇ ਲੱਖ ਦੀ ਆ ਪ੍ਰਾਪਰਟੀ ਹੈਗੀ ਆ, ਸਰਕਾਰੀ ਆ ਪ੍ਰਾਈਵੇਟ ਹੈ। ਤੇ ਉਸ ਕਾਰਡ ਦਾ ਇੱਕ ਹੋਰ ਵੀ ਪੰਗਾ ਸੀ ਕਿ ਉਹ ਕਈ ਹਸਪਤਾਲਾਂ ਦੇ ਵਿੱਚ ਚੱਲਦਾ ਸੀ, ਕਈਆਂ 'ਚ ਨਹੀਂ ਚੱਲਦਾ ਸੀ। ਇਸ ਲਈ ਉਹਦੀ ਕਾਫੀ ਖੱਜਲ ਖੁਆਰੀ ਜਿਹੜੀ ਸਾਨੂੰ ਲੋਕਾਂ ਨੂੰ ਝੱਲਣੀ ਪਈ। ਸੋ ਜਿਹੜੀ ਇਹ ਦਸ ਲੱਖ ਵਾਲੀ ਸਕੀਮ ਹੈ, ਇਹ ਬਿਲਕੁਲ ਕੈਸ਼ਲੈਸ ਹੈ, ਮਤਲਬ ਕਿ ਤੁਹਾਨੂੰ ਹਸਪਤਾਲ ਵਿੱਚ ਇਲਾਜ ਕਰਾਉਣ ਸਮੇਂ ਕੋਈ ਵੀ ਪੈਸਾ ਪਹਿਲਾਂ ਨਹੀਂ ਦੇਣਾ। ਉਹ ਬਿਲਕੁਲ ਕੈਸ਼ਲੈਸ ਆ, ਮਤਲਬ ਤੁਸੀਂ ਪੈਸਾ ਕੋਈ ਨਹੀਂ ਦੇਣਾ, ਤੁਹਾਡੇ ਡਾਕੂਮੈਂਟ ਲੱਗਣਗੇ ਜੋ ਵੀ ਹਸਪੀਟਲ ਵਾਲੇ ਲੈਣਗੇ ਤੇ ਇਸ ਕਾਰਡ ਦੇ ਵਿੱਚੋਂ ਉਹ ਅਮਾਉਂਟ ਕੱਟੀ ਜਾਊਗੀ। ਦੂਸਰਾ ਨੰਬਰ, ਇਹ ਦਸ ਲੱਖ ਵਾਲੀ ਜਿਹੜੀ ਸਕੀਮ ਹੈ ਜਿਸ ਦਾ ਨਾਮ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਹੈ, ਇਹ ਪੂਰੇ ਪਰਿਵਾਰ ਦਾ ਬਣੂਗਾ। ਇਹ ਗੱਲ ਨੂੰ ਨੋਟ ਕਰ ਲਓ ਜੀ। ਪੂਰੇ ਪਰਿਵਾਰ ਦਾ ਮਤਲਬ ਕਿ ਤੁਹਾਡੇ ਪਰਿਵਾਰ ਦੇ ਵਿੱਚ ਸੱਤ ਮੈਂਬਰ ਆ, ਪੰਜ ਮੈਂਬਰ ਆ, ਦਸ ਮੈਂਬਰ ਆ, ਸਾਰਿਆਂ ਵਾਸਤੇ ਇੱਕ ਕਾਰਡ ਬਣੇਗਾ। ਇਸ ਨੂੰ ਬਣਾਉਣ ਦਾ ਤਰੀਕਾ ਕੀ ਹੈ ਤੇ ਇਸ ਨੂੰ ਬਣਾਉਣ ਲਈ ਕਿਹੜੇ-ਕਿਹੜੇ ਡਾਕੂਮੈਂਟਾਂ ਦੀ ਲੋੜ ਪੈਂਦੀ ਹੈ? ਪਹਿਲੀ ਗੱਲ, ਤੁਸੀਂ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ। ਦੂਜੀ ਗੱਲ, ਤੁਹਾਡੇ ਕੋਲੇ ਆਧਾਰ ਕਾਰਡ ਅਤੇ ਵੋਟਰ ਆਈਡੀ ਕਾਰਡ ਹੋਣਾ ਲਾਜ਼ਮੀ ਹੈ। ਹੋ ਸਕਦਾ ਇੱਕ ਅੱਧਾ ਡਾਕੂਮੈਂਟ ਹੋਰ ਵੀ ਜਿਹੜੇ ਅਧਿਕਾਰੀ ਮੰਗ ਲੈਣ। ਇਹ ਬਣੂਗਾ ਕਿਵੇਂ? ਭਗਵੰਤ ਮਾਨ ਸਰਕਾਰ ਨੇ ਐਲਾਨ ਕੀਤਾ ਹੈ ਕਿ ਇਸ ਨੂੰ ਬਣਾਉਣ ਦੇ ਲਈ ਸਰਕਾਰੀ ਜੋ ਮੁਲਾਜ਼ਮ ਆ ਤੁਹਾਡੇ ਘਰ ਘਰ ਆਉਣਗੇ ਜਾਂ ਪਿੰਡ ਦੇ ਵਿੱਚ ਇੱਕ ਕੈਂਪ ਲੱਗੇਗਾ। ਸੋ ਉਹ ਤੁਹਾਡੇ ਤੋਂ ਡਾਕੂਮੈਂਟ ਲੈਣਗੇ, ਉਹ ਡਾਕੂਮੈਂਟ ਲੈ ਕੇ ਤੁਹਾਨੂੰ ਇੱਕ ਟੋਕਨ ਦੇਣਗੇ, ਜਿਹੜਾ ਟੋਕਨ ਤੁਸੀਂ ਸੁਵਿਧਾ ਕੇਂਦਰ, ਹੋ ਸਕਦਾ ਹੈ ਸਰਕਾਰੀ ਹਸਪਤਾਲਾਂ 'ਚ ਵੀ ਬਣਨੇ, ਉੱਥੇ ਤੁਸੀਂ ਜਮ੍ਹਾਂ ਕਰਵਾਉਣਾ ਹੈ ਤੇ ਉੱਥੇ ਤੁਹਾਡੇ ਡਾਕੂਮੈਂਟ ਲੈ ਕੇ ਕਾਰਡ ਬਣਾ ਦਿੱਤੇ ਜਾਣਗੇ। ਇਹ ਕਾਰਡ ਬਿਲਕੁਲ ਫ੍ਰੀ ਬਣਨਗੇ, ਕੋਈ ਵੀ ਇਹਦਾ ਪੈਸਾ ਤੁਸੀਂ ਕਿਸੇ ਨੂੰ ਨਹੀਂ ਦੇਣਾ। ਭਗਵੰਤ ਮਾਨ ਸਰਕਾਰ ਦੁਆਰਾ ਜਿਹੜੇ ਪੀਜੀਆਈ ਹਸਪੀਟਲ ਨੇ ਅਤੇ ਸਾਰੇ ਸਰਕਾਰੀ ਹਸਪਤਾਲ ਇਹਦੇ ਵਿੱਚ ਸ਼ਾਮਲ ਹਨ। ਪੰਜ ਸੌ ਤੋਂ ਲੈ ਕੇ ਛੇ ਸੌ ਤੱਕ ਦੇ ਜਿਹੜੇ ਪ੍ਰਾਈਵੇਟ ਵੱਡੇ ਹਸਪੀਟਲ ਆ ਉਹ ਵੀ ਇਹਦੇ ਵਿੱਚ ਐਡ ਹਨ। ਤੇ ਸਰਕਾਰ ਨੇ ਇਹ ਵੀ ਐਲਾਨ ਕੀਤਾ ਕਿ ਅੱਗੇ ਹੌਲੀ-ਹੌਲੀ ਅਸੀਂ ਤਕਰੀਬਨ ਸਾਰੇ ਵੱਡੇ ਵੱਡੇ ਪ੍ਰਾਈਵੇਟ ਜਿਹੜੇ ਅਦਾਰੇ ਆ, ਹਸਪੀਟਲ ਆ, ਉਹਨਾਂ ਨੂੰ ਅਸੀਂ ਸ਼ਾਮਲ ਕਰਾਂਗੇ। ਇੱਕ ਗੱਲ ਇਹਦੇ ਵਿੱਚ ਹੋਰ ਨੋਟ ਕਰਨ ਵਾਲੀ ਆ, ਜਿਨ੍ਹਾਂ ਦਾ ਆਯੁਸ਼ਮਾਨ ਕਾਰਡ ਬਣਿਆ ਹੁਣ ਉਹ ਗੱਲ ਧਿਆਨ ਨਾਲ ਸੁਣ ਲੈਣ, ਦਸ ਲੱਖ ਵਾਲਾ ਜਿਹੜਾ ਉਹਨਾਂ ਦਾ ਕਾਰਡ ਬਣੂਗਾ, ਅੱਧਾ ਖਰਚਾ ਇਸ ਕਾਰਡ ਚੋਂ ਕੱਟਿਆ ਜਾਵੇਗਾ ਤੇ ਅੱਧਾ ਖਰਚਾ ਆਯੁਸ਼ਮਾਨ ਕਾਰਡ ਚੋਂ ਕੱਟਿਆ ਜਾਵੇਗਾ। ਤੇ ਜਿਨ੍ਹਾਂ ਦਾ ਆਯੁਸ਼ਮਾਨ ਕਾਰਡ ਨਹੀਂ ਬਣਿਆ, ਕਿਸੇ ਕਾਰਨ ਨਹੀਂ ਬਣਾ ਸਕੇ, ਉਹਨਾਂ ਦਾ ਪੂਰੇ ਦਾ ਪੂਰਾ ਖਰਚਾ ਸਰਕਾਰ ਦੇਵੇਗੀ ਉਹ ਦਸ ਲੱਖ ਵਾਲੇ ਕਾਰਡ ਚੋਂ। ਹੁਣ ਸੌਖੇ ਸ਼ਬਦਾਂ ਦੇ ਵਿੱਚ ਥੋੜ੍ਹੀ ਜਿਹੀ ਮੈਂ ਮੋਟੀ ਮੋਟੀ ਤੁਹਾਨੂੰ ਜਾਣਕਾਰੀ ਦੇ ਦਿਆਂ। ਇਹ ਜਿਹੜਾ ਇਲਾਜ ਹੈ, ਬਿਲਕੁਲ ਕੈਸ਼ਲੈਸ ਹੈ, ਤੁਹਾਨੂੰ ਕੋਈ ਵੀ ਪੈਸਾ ਨਹੀਂ ਦੇਣਾ ਪਵੇਗਾ। ਹਰ ਪਰਿਵਾਰ ਨੂੰ ਦਸ ਲੱਖ ਪ੍ਰਤੀ ਸਾਲ ਦਾ ਕਵਰੇਜ ਮਿਲਦਾ ਹੈ, ਮਤਲਬ ਜਿੰਨੇ ਵੀ ਮੈਂਬਰ ਇਹ ਪਰਿਵਾਰ ਦੇ ਵਿੱਚ ਹੋਣਗੇ। ਸਕੀਮ ਸਰਕਾਰੀ ਅਤੇ ਸੂਚੀਬੱਧ ਨਿੱਜੀ ਹਸਪਤਾਲਾਂ ਦੋਨਾਂ ਦੇ ਵਿੱਚ ਲਾਗੂ ਹੈ। ਭਾਰੀ ਇਲਾਜ ਵੀ ਸ਼ਾਮਲ ਹੈ, ਜਿਵੇਂ surgery, I C U, cancer, cardiology, neurology ਵਰਗੀਆਂ ਸੇਵਾਵਾਂ। ਤੇ ਜਿਹੜਾ ਕਾਰਡ ਹੈ, ਆਬਾਦੀ ਤੇ ਕੋਈ ਆਮਦਨ ਸੀਮਾ ਨਹੀਂ। ਗਰੀਬ, ਮੱਧ ਵਰਗੀ, ਕਿਸਾਨ, ਸਰਕਾਰੀ, ਨਿੱਜੀ ਕਰਮਚਾਰੀ, ਬਜ਼ੁਰਗ, ਹਰ ਕੋਈ ਇਸ ਨੂੰ ਬਣਾ ਸਕਦਾ ਹੈ। ਇਹਦੇ ਲਾਭਕਾਰੀ ਕੌਣ ਹੋਣਗੇ? ਪੰਜਾਬ ਦਾ ਨਿਵਾਸੀ ਪਰਿਵਾਰ, ਆਧਾਰ, ਵੋਟਰ ਆਈਡੀ। ਕੋਈ ਉਮਰ ਜਾਂ ਆਮਦਨ ਦੀ ਸੀਮਾ ਨਹੀਂ, ਕਿਸੇ ਵੀ ਸ਼ਰਤ ਵਰਗੀ ਦੀ ਲੋੜ ਨਹੀਂ। ਪਹਿਲਾਂ ਨਾਲ ਆਯੁਸ਼ਮਾਨ ਭਾਰਤ ਵਰਗੀਆਂ ਯੋਜਨਾਵਾਂ ਵਾਲੇ ਲੋਕ ਵੀ ਇਸ ਨਵੇਂ ਦਸ ਲੱਖ ਬੀਮੇ ਤਹਿਤ ਲਾਭ ਉਠਾ ਸਕਦੇ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਯਾਰ ਇਹਨੂੰ ਲਾਈਕ ਕਰਿਓ ਜੇ, ਸ਼ੇਅਰ ਕਰਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ। ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਤੱਕ ਇਹ ਵੀਡੀਓ ਲੈ ਕੇ ਆਉਣੇ ਆ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਚਾਹੀਦੀਆਂ ਜਿਸ ਵੀ ਟੌਪਿਕ ਤੇ, ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।